ਅੱਜ ਜਿਹੜੀ ਮੁਹਿੰਮ ਛੇੜੀ ਪਈ ਹੈ, ਕੀ ਬਰਾਮਦਗੀ?
ਮੈਂ ਤਹਿਸੀਲਦਾਰ ਕੁਲਦੀਪ ਸਿੰਘ ਪਟਿਆਲਾ। ਅਸੀਂ ਜਿਹੜਾ ਹੈਗਾ ਪ੍ਰਸ਼ਾਸਨ ਵੱਲੋਂ, ਡੀਸੀ ਮੈਮ ਵੱਲੋਂ, ਐਸਐਸਪੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ ਚਾਈਨਾ ਡੋਰ ਨੂੰ ਵਰਤਣ ਤੇ। ਔਰ ਮੈਂ ਪਟਿਆਲੇ ਵਾਸੀਆਂ ਨੂੰ ਵੀ ਅਪੀਲ ਕਰਦਾ ਕਿ ਪਟਿਆਲਾ ਬੜਾ ਸ਼ਾਹੀ ਸ਼ਹਿਰ ਹੈ, ਗੁਰੂ ਤੇਗ ਬਹਾਦਰ ਸਾਹਿਬ ਦੇ ਜਿਹੜੇ ਇੱਥੇ ਚਰਨ ਪਏ ਨੇ ਔਰ ਅਸੀਂ ਉਸ ਜਿਹੜਾ ਹੈਗਾ ਬਸੰਤ ਪੰਚਮੀ ਨੂੰ ਆਪਣੇ ਸਪਿਰਚੁਅਲਿਜ਼ਮ ਨਾਲ ਮਨਾਉਂਦੇ ਆ। ਲੋਕਾਂ ਦੇ ਜਿਹੜੇ ਦੁੱਖ ਦੂਰ ਹੁੰਦੇ ਆ ਇਸ ਧਰਤੀ ਤੇ ਆ ਕੇ ਦੁੱਖ ਨਿਵਾਰਨ ਸਾਹਿਬ, ਔਰ ਅਸੀਂ ਇਸ ਨੂੰ ਗਲਤ ਪਾਸੇ ਵਾਲੇ ਪਾਸੇ ਜਿਹੜਾ ਹੈਗਾ ਆਪਣਾ ਜਿਹੜਾ ਹੈ ਫੈਸਟੀਵਲਸ ਨੂੰ ਜਿਹੜਾ ਹੈਗਾ ਗਲਤ ਡਾਇਰੈਕਸ਼ਨ ਚ ਲਿਜਾ ਰਹੇ ਹਾਂ। ਪਟਿਆਲਾ ਜਿਹੜਾ ਹੈ ਬਹੁਤ ਸੂਝਵਾਨ ਲੋਕਾਂ ਦਾ ਸ਼ਹਿਰ ਹੈ। ਆਪਣਾ ਐਸਐਚਓ ਸਾਹਿਬ ਨੇ ਜਿਵੇਂ ਦੱਸਿਆ ਹੀ ਹੈ ਕਿਸ ਤਰ੍ਹਾਂ ਦੀ ਡੈਟਰੈਂਸ ਚੱਲ ਰਹੀ ਹੈ, ਕਿਸ ਤਰ੍ਹਾਂ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਸਿਵਲ ਪ੍ਰਸ਼ਾਸਨ ਸਾਰਾ ਮੁਸਤੈਦ ਹੈ। ਮੈਂ ਉਸ ਗੱਲ ਨੂੰ ਰਿਪੀਟ ਨਹੀਂ ਕਰਦਾ, ਮੈਂ ਜਸਟ ਅਪੀਲ ਕਰਨਾ ਚਾਹੁੰਦਾ ਕਿ ਬੜੇ ਸਿਆਣੇ ਲੋਕਾਂ ਦਾ ਸ਼ਹਿਰ ਹੈ ਔਰ ਜਿਹੜਾ ਇਹ ਧਰਤੀ ਹੈ ਜਿਹੜੀ ਪਟਿਆਲੇ ਦੀ ਬੜੀ ਪਾਵਨ ਧਰਤੀ ਹੈ, ਪਾਤਸ਼ਾਹ ਦੇ ਬੜੇ ਇੱਥੇ ਜਿਹੜਾ ਹੈਗਾ ਪਰਉਪਕਾਰ ਨੇ। ਸੋ ਅਸੀਂ ਪ੍ਰਸ਼ਾਸਨ ਵੱਲੋਂ ਅਪੀਲ ਕਰਦੇ ਹਾਂ ਕਿ ਇਹ ਜਿਹੜਾ ਹੈਗਾ ਬਸੰਤ ਪੰਚਮੀ ਹੈ ਜਿਹੜਾ, ਉਹਨੂੰ ਜਿਹੜਾ ਹੈਗਾ ਜੇ ਤੁਸੀਂ ਫੈਸਟੀਵਲ ਨੂੰ ਸੈਲੀਬ੍ਰੇਟ ਕਰਨਾ ਹੀ ਆ ਤਾਂ ਜਿਹੜਾ ਹੋਰ ਬੜੇ ਸਾਡੇ ਕੋਲ ਸਾਧਨ ਹੈਗੇ ਨੇ ਜਿਹਨੂੰ ਕਰ ਸਕਦੇ ਹੋ। ਚਾਈਨਾ ਡੋਰ ਨੂੰ ਵਰਤ ਕੇ ਆਮ ਲੋਕਾਂ ਦੀ ਜਿਹੜੀ ਜ਼ਿੰਦਗੀ ਹੈ ਉਹਨੂੰ ਜ਼ੋਖਮ ਦੇ ਵਿੱਚ ਨਾ ਪਾਓ। ਸੋ ਪ੍ਰਸ਼ਾਸਨ ਵੱਲੋਂ ਅਸੀਂ ਇਹ ਅਪੀਲ ਕਰਦੇ ਹਾਂ ਕਿ ਆਪਣਾ ਜਿਹੜਾ ਹੈਗਾ ਫੈਸਟੀਵਲ ਉਹਨੂੰ ਬਿਲਕੁਲ ਸਾਦੇ ਢੰਗ ਨਾਲ ਮਨਾਓ, ਨਾ ਕਿ ਜਿਹੜਾ ਲੋਕਾਂ ਦੀ ਜਾਨ ਨੂੰ ਜੋਖਮ ਚ ਪਾ ਨਹੀਂ, ਅਸੀਂ ਜਿਹੜਾ ਹੈਗਾ ਸਾਰਾ ਉੱਪਰ ਜ਼ਿਆਦਾਤਰ ਦੁਕਾਨਾਂ ਵਾਲਿਆਂ ਨੇ ਆਪਣੇ ਘਰਾਂ ਦੇ ਵਿੱਚ ਇਹ ਸਾਰੀਆਂ ਚੀਜ਼ਾਂ ਸਟੋਰ ਕੀਤੀਆਂ ਨੇ।
ਦੁਕਾਨਾਂ ਚੈਕਿੰਗ ਕੀਤੀ, ਕੁਝ ਬਰਾਮਦਗੀ ਹੋਈ ਹੈ?
ਮੈਂ ਖੁਦ ਐਸਐਚਓ ਸਾਹਿਬ ਨਾਲ ਜਾ ਕੇ ਉੱਪਰ ਸਾਰਾ ਚੈੱਕ ਕਰਕੇ ਆਇਆ ਔਰ ਅਸੀਂ ਅੱਗੇ ਵੀ ਸਾਰੀਆਂ ਦੁਕਾਨਾਂ ਨੂੰ ਜਾਂ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੀ ਹੈਗਾ ਉਹ ਚੈੱਕ ਕਰ ਰਹੇ ਹਾਂ। ਕਿਤੋਂ ਵੀ ਕੁਝ ਮਿਲੂਗਾ ਤਾਂ ਸਖਤ ਐਕਸ਼ਨ ਜਿਹੜਾ ਇਮੀਡੀਏਟਲੀ ਲਿਆ ਜਾਊਗਾ।
ਬਾਜਵਾ ਸਾਹਿਬ, ਕਿਸ ਤਰ੍ਹਾਂ ਦੀ ਅੱਜ ਮੁਹਿੰਮ ਚਲਾਈ ਹੈ ਜੀ ਤੇ ਕਿਸ ਤਰ੍ਹਾਂ ਦਾ ਸੰਦੇਸ਼ ਦੋਗੇ ਚਾਈਨਾ ਡੋਰ ਦੇ ਖਿਲਾਫ?
ਇਹਦੇ 'ਚ ਜੀ ਸਾਡੇ ਐਸਐਸਪੀ ਸ਼੍ਰੀ ਨਾਨਕ ਸਿੰਘ ਆਈਪੀਐਸ ਉਹਨਾਂ ਵੱਲੋਂ ਤੇ ਮੈਡਮ ਡੀਸੀ ਸਾਹਿਬ ਵੱਲੋਂ ਸਖਤ ਹਦਾਇਤਾਂ ਨੇ, ਸਖਤ ਦਿਸ਼ਾ ਨਿਰਦੇਸ਼ ਜਾਰੀ ਨੇ। ਅਸੀਂ ਦੋਨੇ ਵਿਭਾਗ ਪੁਲਿਸ ਤੇ ਪ੍ਰਸ਼ਾਸਨ ਇਕੱਠੇ ਹੋ ਕੇ ਅੱਜ ਇੱਕ ਜਿਹੜਾ ਚੈਕਿੰਗ ਮੁਹਿੰਮ ਚਲਾਈ ਗਈ ਹੈ। ਇਹਦੇ ਤੁਹਾਨੂੰ ਦੱਸਣਾ ਚਾਹੁੰਦਾ ਕਿ ਪਿਛਲੇ ਦਿਨੀ 330 ਗੱਟੂ ਤੇ ਕੱਲ ਵੀ ਇੱਕ 80 ਗੱਟੂਆਂ ਦਾ ਪਰਚਾ ਜਿਹੜਾ ਦਰਜ ਕੀਤਾ ਗਿਆ ਚਾਈਨਾ ਡੋਰ ਦੇ। ਉਹਦੇ ਵਿੱਚ ਸਪੈਸ਼ਲ ਜਿਹੜੀ ਜਾਣਕਾਰੀ ਦੇਣ ਯੋਗ ਹੈ ਕਿ 307 ਧਾਰਾ ਆਈਪੀਸੀ ਦੀ ਤੇ 109 ਬੀਐਨਐਸ ਉਹ ਲਗਾਈ ਗਈ ਹੈ। ਉਹਨੂੰ ਜੇਲ੍ਹ ਭੇਜਿਆ ਗਿਆ, ਉਹਦਾ ਫੋਨ ਜਿਹੜਾ ਫੋਰੈਂਸਿਕ ਜਾਂਚ ਲਈ ਭੇਜਿਆ ਗਿਆ। ਉਹਦੇ ਵਿੱਚ WhatsApp ਰਾਹੀਂ ਇਹ ਦੇਖਣ ਵਿੱਚ ਆਇਆ ਕਿ ਆਮ ਤੌਰ ਤੇ ਹੁਣ ਦੁਕਾਨਾਂ ਦੇ ਵਿੱਚ ਨਹੀਂ, ਘਰਾਂ ਦੇ ਵਿੱਚ ਲੁਕਾ ਛੁਪਾ ਕੇ ਰੱਖਦੇ ਆ ਤੇ WhatsApp ਰਾਹੀਂ ਜੋ ਡਿਮਾਂਡ ਆਉਂਦੀ ਹੈ ਉਸ ਹਿਸਾਬ ਨਾਲ ਸਪਲਾਈ ਕਰਦੇ ਆ। ਤੋ ਇਸ ਨੈਕਸਸ ਨੂੰ ਤੋੜਨ ਲਈ ਮੈਂ ਜਾਣਕਾਰੀ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹੁੰਦਾ ਕਿ ਜੇ ਮਾਪਿਓ ਵੀ ਧਿਆਨ ਰੱਖਣ ਕਿ ਸਾਡੇ ਬੱਚੇ ਕੋਲ ਜੇ ਕੋਈ ਚਾਈਨਾ ਡੋਰ ਆ ਤਾਂ ਉਸ ਸੰਬੰਧੀ ਪੁਲਿਸ ਨੂੰ ਇਤਲਾਹ ਦੇਣ, ਕਿਉਂਕਿ ਜੇ ਅਜਿਹੀ ਕੋਈ ਗੱਲ ਸਾਹਮਣੇ ਆਉਂਦੀ ਹੈ, ਕੱਲ ਨੂੰ ਉਸ ਡੋਰ ਨਾਲ ਕਿਸੇ ਦਾ ਕੋਈ ਨੁਕਸਾਨ ਹੁੰਦਾ ਹੈ ਤਾਂ ਉਹਦੇ ਵਿੱਚ ਪਤੰਗ ਨੂੰ ਜਿਹੜਾ ਉਡਾ ਰਿਹਾ ਉਹਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ ਤੇ ਵੇਚਣ ਵਾਲੇ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਹੈ ਜਿਹੜੀ ਕਿ ਕੀਤੀ ਵੀ ਗਈ ਹੈ ਤੇ ਭਵਿੱਖ ਵਿੱਚ ਵੀ ਕੀਤੀ ਜਾਵੇਗੀ।
ਸਰ, ਦੁਕਾਨ 'ਚ ਚੈਕਿੰਗ ਕੀਤੀ, ਕੁਝ ਬਰਾਮਦਗੀ ਹੋਈ ਹੈਗੀ?
ਦੇਖੋ, ਦੁਕਾਨ ਦੀ ਚੈਕਿੰਗ ਕੀਤੀ ਗਈ ਹੈ, ਇਹਨਾਂ ਦੇ ਪਿੱਛੇ ਇੱਕ ਵੇਅਰ ਹਾਊਸ ਬਣਾਇਆ ਹੈ, ਉਹਦੀ ਵੀ ਚੈਕਿੰਗ ਕੀਤੀ ਗਈ ਹੈ। ਉਹਦੇ ਵਿੱਚ ਕਾਟਨ ਦੀਆਂ ਜਿਹੜੀਆਂ ਡੋਰਸ ਬਰਾਮਦ ਹੋਈਆਂ ਜੋ ਕਿ ਅਲਾਊਡ ਨੇ, ਉਹ ਕਰ ਸਕਦੇ ਆ। ਪਰੰਤੂ ਜੇ ਕੋਈ ਵੀ ਚਾਈਨਾ ਡੋਰ ਕਿਤੇ ਵੀ ਵੇਚਦਾ ਹੈ, ਕੋਈ ਇਤਲਾਹ ਦਿੰਦਾ, ਉਹਦੀ ਸੂਚਨਾ ਗੁਪਤ ਰੱਖੀ ਜਾਵੇਗੀ ਤੇ ਉਹਦੇ ਇਸ ਸੰਬੰਧੀ ਤੁਹਾਨੂੰ ਹਦਾਇਤ ਵੀ ਕੀਤੀ ਜਾਂਦੀ ਹੈ ਸਾਰਿਆਂ ਨੂੰ, ਦੁਕਾਨਦਾਰਾਂ ਨੂੰ, ਕਿ ਨਾ ਵੇਚਣ।
ਬਾਜਵਾ ਸਾਹਿਬ, ਕੀ ਲੱਗਦਾ, ਜਿਸ ਤਰ੍ਹਾਂ ਜ਼ੋਮੈਟੋ, ਸਵਿਗੀ ਦੇ ਉੱਪਰ ਆਨਲਾਈਨ ਆਰਡਰ ਆਉਂਦਾ ਸੀਗਾ, ਉਹ ਤਰੀਕਾ ਅਪਣਾ ਰਹੇ ਨੇ ਪੁਲਿਸ ਤੋਂ, ਪ੍ਰਸ਼ਾਸਨ ਤੋਂ ਡਰਦੇ ਮਾਰੇ ਇਹ ਲੋਕ?
ਦੇਖੋ ਜੀ, ਤਰੀਕਾ ਕੁਛ ਹੱਦ ਤੱਕ ਸਿਮਿਲਰ ਹੈ, ਪਰ ਇਹਦੇ ਵਿੱਚ WhatsApp ਰਾਹੀਂ ਮੈਂ ਜਿਹੜਾ ਅਸੀਂ ਦੋਸ਼ੀ ਫੜਿਆ, ਉਹਦਾ ਮੋਬਾਈਲ ਫੋਨ ਜਿਹੜਾ ਹਾਸਲ ਕੀਤਾ, ਉਹਦੇ WhatsApp ਦੀ ਕਾਲ ਚੈਟ ਜਿਹੜੀ ਹਿਸਟਰੀ ਵਾਂਚੀ ਗਈ, ਉਹਨੂੰ ਫੋਰੈਂਸਿਕ ਜਾਂਚ ਵੀ ਕਰਾਈ ਜਾ ਰਹੀ ਹੈ ਵੀ ਕਾਲਾਂ ਕੁਛ ਡਿਲੀਟ ਵੀ ਕੀਤੀਆਂ ਹੋਈਆਂ ਸੀ ਉਹਨੇ। ਉਸ ਸੰਬੰਧੀ ਜਿਹੜੀ ਹੈ ਅਗਲੀ ਕਾਰਵਾਈ, ਮੁਕੱਦਮਾ ਦਰਜ ਕੀਤਾ ਗਿਆ, ਉਹ ਜਾਰੀ ਹੈ ਜੀ। ਤੇ ਉਸ 'ਚ ਜੇ ਕੋਈ ਵੀ ਇੱਕ ਵੱਡਾ ਖੁਲਾਸਾ ਹੋਇਆ ਵੀ ਪਿੱਛੋਂ ਕਿੱਥੋਂ ਲੈ ਕੇ ਆਇਆ ਸੀ ਤੇ ਕਿੱਥੇ ਦੇਣੀ ਸੀ ਉਹਨੇ ਡਿਲੀਵਰੀ ਤੇ ਕੀ ਰੇਟ ਸੀ ਇਹਨਾਂ ਦਾ, ਉਹ ਸਾਰਾ ਤੁਹਾਡੇ ਨਾਲ ਜਿਹੜਾ ਭਵਿੱਖ ਵਿੱਚ ਸ਼ੇਅਰ ਕੀਤਾ ਜਾਏ।
ਇੱਕ ਕੋਈ ਨੰਬਰ ਵੀ ਜਾਰੀ ਕੀਤਾ ਗਿਆ ਇਸ ਦੇ ਲਈ ਪ੍ਰਸ਼ਾਸਨ ਨੂੰ ਜੇ ਇਤਲਾਹ ਦੇਣੀ ਹੋਵੇ?
ਦੇਖੋ ਜੀ, 112 ਕੰਟਰੋਲ ਰੂਮ ਹੈਲਪਲਾਈਨ ਨੰਬਰ ਸਾਰੇ ਜਿਹੜੇ ਜਾਰੀ ਕੀਤੇ ਗਏ, ਉਹ ਸਪੈਸ਼ਲ ਹੈਲਪਲਾਈਨ ਨਹੀਂ ਚਲਾਈ ਗਈ, ਪਰ ਫਿਰ ਵੀ ਜੇ ਕੋਈ ਜਾਣਕਾਰੀ ਦੇਣੀ ਚਾਹੁੰਦਾ, ਕੋਈ ਪੁਲਿਸ ਦਾ ਨੰਬਰ, ਕੁਝ ਵੀ ਜਿਹੜੀ ਸੂਚਨਾ ਦਿੱਤੀ ਜਾਵੇ, ਗੁਪਤ ਰੱਖਿਆ ਜਾਵੇ।